ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਇੱਕ ਵਾਰ ਸਾਰੀ ਸੰਗਤ ਅਸੀਸ ਬਖਸ਼ੋ, ਹਾਜ਼ਰੀ ਲਵਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜੀ ਗੱਜ ਕੇ ਆਖਿਆ ਕਰੋ ਸਾਰੇ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਿਉਂਕਿ waheguru ਕਹਿੰਦੇ ਮੁਖ ਪਵਿੱਤਰ ਔਰ waheguru ਕਹਿੰਦੇ ਸਵਾਸਾਂ ਦਾ ਭਲਾ। ਜਿਸ ਸਵਾਸ ਨਾਲ ਆਪਾਂ waheguru ਕਹਿੰਦੇ ਉਹ ਵੀ ਸਫਲ ਹੁੰਦਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜੇ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਸਿੰਘ ਸਾਹਿਬ ਜੀਆਂ ਨੇ ਇਸ ਪੰਕਤੀ ਉੱਤੇ ਸਮਾਪਤੀ ਕੀਤੀ। ਜਦੋਂ ਉਹ ਸਤਿਗੁਰੂ ਮਿਲ ਪੈਂਦਾ ਹੈ, ਤੈਸੋ ਹੀ ਮੈਂ ਡੀਠ ਤੋਂ ਬਾਅਦ, ਵਿਛੋੜੇ ਤੋਂ ਬਾਅਦ ਮਿਲਾਪ ਹੁੰਦਾ ਹੈ। ਫਿਰ ਮਿਲਾਪ ਤੋਂ ਬਾਅਦ ਹੋਰ ਨਹੀਂ ਕੁਝ ਵੀ, ਇੱਕੋ ਚੀਜ਼, ਆਪਣੇ ਸਤਿਗੁਰ ਕੈ ਬਲਿਹਾਰੈ। ਫਿਰ ਉਹ ਸਿੱਖ ਬਲਿਹਾਰ ਜਾਂਦਾ ਗੁਰੂ ਤੋਂ ਬਾਅਦ, ਕਿਉਂਕਿ ਗੁਰੂ ਬਾਰੇ ਉਹਨੇ ਸਾਰੀ ਜਾਣਕਾਰੀ ਲੈ ਲਈ। ਉਹਨੇ ਗੁਰੂ ਨੂੰ ਪਰਖਣਾ ਸੀ, ਉਹ ਵੀ ਪਰਖ ਲਿਆ, ਗੁਰੂ ਬਾਰੇ ਗਿਆਨ ਵੀ ਲੈ ਲਿਆ। ਫਿਰ ਜਦੋਂ ਗੁਰੂ ਮਿਲ ਪੈਂਦਾ ਹੈ, ਮਿਲਾਪ ਤੋਂ ਬਾਅਦ ਹੋਰ ਕੁਝ ਨਹੀਂ ਪਿੱਛੇ ਰਹਿੰਦਾ, ਇੱਕੋ ਚੀਜ਼, ਆਪਣੇ ਸਤਿਗੁਰ ਕੈ ਬਲਿਹਾਰੈ। ਔਰ ਫਿਰ ਗੁਰੂ ਦੀ ਵਡਿਆਈ ਹੁੰਦੀ ਹੈ, ਵਿਆਖਿਆ ਨਹੀਂ ਹੁੰਦੀ। ਵਿਆਖਿਆ ਗੁਰੂ ਦੀ ਨਹੀਂ ਫਿਰ ਹੋ ਸਕਦੀ, ਨਾ ਰੱਬ ਦੀ ਕੋਈ ਵਿਆਖਿਆ ਕਰ ਸਕਦਾ, ਨਾ ਗੁਰੂ ਪਰਮੇਸ਼ਰ ਦੀ ਕੋਈ ਵਿਆਖਿਆ ਕਰ ਸਕਦਾ, ਨਾ ਗੁਰੂ ਵਿੱਚ ਰੱਬ ਵਿੱਚ ਅਭੇਦ ਹੋਏ ਸੰਤ ਦੀ ਕੋਈ ਵਿਆਖਿਆ ਕਰ ਸਕਦਾ। ਅੱਖਰਾਂ ਦੀ ਵਿਆਖਿਆ ਹੋ ਸਕਦੀ ਹੈ, ਪਰ ਗੁਰੂ ਦੀ, ਰੱਬ ਦੀ, ਸੰਤ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਫਿਰ ਸਿਰਫ ਵਡਿਆਈ ਹੁੰਦੀ ਹੈ। ਪਤਾ ਕਿਉਂ? ਫਿਰ ਸੁਰਤ ਉਸ ਚੀਜ਼ ਨੂੰ ਟੱਚ ਕਰ ਜਾਂਦੀ ਹੈ ਜਿੱਥੇ ਜਾ ਕੇ ਇਹ ਅਨੁਭਵ ਹੁੰਦਾ ਹੈ, ਮਹਿਸੂਸ ਹੁੰਦਾ ਹੈ ਕਿ ਇਹ ਹੁਣ ਸੀਮਾ ਵਿੱਚ ਨਹੀਂ ਹੈ, ਅਸੀਮ ਹੈ। ਜਿਹੜੀ ਚੀਜ਼ ਸੀਮਾ ਵਿੱਚ ਹੋਵੇ ਉਹਦੀ ਨੈਚੁਰਲੀ ਵਿਆਖਿਆ ਹੋ ਜਾਏਗੀ।
ਜਿਹੜੀ ਚੀਜ਼ ਸੀਮਾ ਵਿੱਚ ਹੋਵੇ, ਡੈਫੀਨੇਟ ਉਹਦੀ ਵਿਆਖਿਆ ਕੀਤੀ ਜਾ ਸਕਦੀ ਹੈ। ਇਸ ਦੇਸ਼ ਦੀ ਵਿਆਖਿਆ ਹੋ ਸਕਦੀ ਹੈ ਕਿ ਆਸਟ੍ਰੇਲੀਆ ਜਿਹੜਾ ਉਹ ਕਿੰਨਾ ਖੇਤਰਫਲ ਹੈ, ਤੁਹਾਡਾ ਵਿਆਨਾ ਸ਼ਹਿਰ ਹੈ, ਇਹ ਕਿੰਨਾ ਵੱਡਾ ਹੈ, ਇਹਦੇ ਵਿੱਚ ਕਿੰਨੀਆਂ ਯੂਨੀਵਰਸਿਟੀਆਂ ਨੇ, ਕਾਲਜ ਨੇ, ਹਸਪੀਟਲ ਹੈ, ਕਿੰਨੇ ਪੈਟਰੋਲ ਪੰਪ ਨੇ, ਗੈਸ ਸਟੇਸ਼ਨ ਨੇ, ਇਹਦੀ ਵਿਆਖਿਆ ਲਿਖੀ ਜਾ ਸਕਦੀ ਹੈ ਕਿਉਂਕਿ ਸੀਮਾ ਵਿੱਚ ਹੈ। ਜਿਹੜੀ ਚੀਜ਼ ਅਸੀਮ ਹੋਵੇ ਉਹਦੀ ਫਿਰ ਵਿਆਖਿਆ ਨਹੀਂ ਹੁੰਦੀ, ਉਹਦੀ ਸਿਰਫ ਵਡਿਆਈ ਹੁੰਦੀ ਹੈ। ਫਿਰ ਮਿਲਾਪ ਤੋਂ ਬਾਅਦ ਸਿੱਖ ਨੂੰ ਮਹਿਸੂਸ ਹੁੰਦਾ ਅੰਦਰੋਂ ਗੁਰੂ ਦੀ ਕੋਈ ਸੀਮਾ ਨਹੀਂ ਹੈ, ਉਹਦੀ ਕਿਰਪਾ, ਉਹਦੀ ਬਖਸ਼ਿਸ਼, ਨਜ਼ਰ ਦੀ ਕੋਈ ਸੀਮਾ ਨਹੀਂ। ਉਹ ਫਿਰ ਵਿਆਖਿਆ ਨਹੀਂ ਕਰੇਗਾ, ਸਿਰਫ ਵਡਿਆਈ ਕਰਦਾ ਹੈ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੇ। ਔਰ ਆਨੰਦ ਦਾ ਕੋਈ ਵਿਰੋਧੀ ਸ਼ਬਦ ਨਹੀਂ, ਮਾਫ ਕਰਿਓ, ਆਨੰਦ ਦੀ ਵੀ ਕੋਈ ਸੀਮਾ ਨਹੀਂ। ਉਹਨੂੰ ਦੱਸਿਆ ਜਾ ਸਕਦਾ ਥੋੜਾ ਜਿਹਾ ਬਹੁਤਾ, ਕਿੰਨਾ ਕੁ ਦੱਸ ਸਕਦਾ। ਆਪਣੇ ਸਤਿਗੁਰ ਕੈ ਬਲਿਹਾਰੈ, ਕਿਉਂਕਿ ਹੁਣ ਮਹਿਸੂਸ ਹੋਇਆ ਗੁਰੂ ਤਾਂ ਸੀਮਾ ਤੋਂ ਰਹਿਤ ਹੈ। ਗੁਰੂ ਦਾ ਦਿੱਤਾ ਧਰਮ ਜਿਹੜਾ ਹੈ, ਬਖਸ਼ਿਸ਼ ਜਿਹੜੀ ਹੈ, ਫਰਮਾਨ ਜਿਹੜਾ ਹੈ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈ। ਜਿਹੜੀ ਚੀਜ਼ ਸੀਮਾ ਵਿੱਚ ਹੈ ਉਹਦਾ ਮੁੱਲ ਵੀ ਹੋਣਾ। ਤੁਸੀਂ ਜਗ੍ਹਾ ਲੈਂਦੇ ਹੋ, ਮਿਣ ਕੇ ਲੈਂਦੇ ਹੋ, ਸੀਮਾ ਵਿੱਚ ਇੰਨੀ ਹੈ ਤਾਂ ਉਹਦਾ ਮੁੱਲ ਹੈ। ਕੱਪੜਾ ਲੈਂਦੇ ਹੋ, ਇੰਨੇ ਮੀਟਰ ਲੈਣੇ, ਉਹਦਾ ਮੁੱਲ ਹੈ। ਤੇਲ ਪਵਾਉਂਦੇ ਹੋ, ਇੰਨੇ ਲੀਟਰ, ਉਹਦਾ ਮੁੱਲ ਹੈ। ਜਿਹੜੀ ਚੀਜ਼ ਸੀਮਾ ਵਿੱਚ ਹੈ, ਡੈਫੀਨੇਟ ਉਹਦਾ ਮੁੱਲ ਵੀ ਹੈ, ਉਹਦੀ ਵਿਆਖਿਆ ਵੀ ਹੈ। ਸਿੱਖ ਨੂੰ ਫਿਰ ਮਹਿਸੂਸ ਹੁੰਦਾ ਹੈ, ਨਹੀਂ, ਗੁਰੂ ਅਮੁੱਲ ਹੈ, ਗੁਰੂ ਅਸੀਮ ਹੈ, ਉਹਦੀ ਕੋਈ ਸੀਮਾ ਨਹੀਂ, ਉਹਦਾ ਫਰਮਾਨ ਅਸੀਮ ਹੈ, ਉਹਦੀਆਂ ਬਖਸ਼ਿਸ਼ਾਂ ਅਸੀਮ ਨੇ, ਉਹਦਾ ਧਰਮ ਅਸੀਮ ਹੈ, ਉਹਦਾ ਕੋਈ ਮੁੱਲ ਨਹੀਂ। ਅਮੁੱਲ ਧਰਮ, ਅਮੁੱਲ ਦੀਵਾਨ, ਅਮੁੱਲ ਤੁਲ, ਅਮੁੱਲ ਪਰਮਾਨ, ਅਮੁੱਲ ਫਰਮਾਨ, ਉਹਦਾ ਹੁਕਮ ਵੀ ਫਰਮਾਨ, ਉਹਦਾ ਕੋਈ ਮੁੱਲ ਨਹੀਂ। ਅਮੁੱਲ ਬਖਸ਼ੀਸ, ਅਮੁੱਲ ਨਿਸ਼ਾਨ, ਉਹਦੀਆਂ ਬਖਸ਼ਿਸ਼ਾਂ ਦਾ ਕੋਈ ਮੁੱਲ ਨਹੀਂ ਹੈ। ਫਿਰ ਸਿਰਫ ਇੱਕੋ ਹੀ ਆਪਸ਼ਨ ਸਿੱਖ ਕੋਲ ਰਹਿ ਜਾਂਦਾ ਹੈ, ਵਡਿਆਈ, ਕੋਈ ਵਿਆਖਿਆ ਨਹੀਂ। ਉਹ ਹਰ ਵਕਤ ਵਡਿਆਈ ਕਰਕੇ ਕਹਿੰਦਾ ਹੈ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਸਤਿਗੁਰ ਕੈ ਬਲਿਹਾਰੈ, ਬਾਬਾ ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ।
ਕਿਉਂ ਬਲਿਹਾਰ ਜਾਣਾ? ਹੁਣ ਗੁਰਪ੍ਰਸਾਦ ਦੀ ਕੋਈ ਸੀਮਾ ਨਹੀਂ ਹੈ, ਗੁਰਪ੍ਰਸਾਦ ਦਾ ਕੋਈ ਮੁੱਲ ਨਹੀਂ ਹੈ, ਉਹ ਮੁੱਲ ਖਰੀਦਿਆ ਨਹੀਂ ਜਾ ਸਕਦਾ। ਗੁਰਪ੍ਰਸਾਦ ਕੋਈ ਮੁੱਲ ਨਹੀਂ ਲੈ ਸਕਦਾ। ਵੇਦਨੀ ਭੇਟਾ ਚੜਾਓ ਫਿਰ ਉਹ ਮੁੱਲ ਮਿਲ ਜਾਂਦਾ, ਨਹੀਂ। ਗੁਰੂ ਦੀ ਕਿਰਪਾ, ਗੁਰੂ ਦੀ ਨਜ਼ਰ, ਗੁਰੂ ਦੀ ਗ੍ਰੇਸ, ਗੁਰਪ੍ਰਸਾਦ, ਉਹਦਾ ਕੋਈ ਮੁੱਲ ਨਹੀਂ। ਕੱਲ੍ਹ ਆਪਾਂ ਜਿੱਥੇ katha ਨੂੰ ਵਿਸ਼ਰਾਮ ਦਿੱਤਾ ਸੀ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਠਾ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਕਹਿੰਦੇ, ਲਹਿਣਾ ਜੀ ਹੁਣ ਤੁਸੀਂ ਲਹਿਣਾ ਨਹੀਂ ਰਹੇ, ਹੁਣ ਤੁਸੀਂ ਗੁਰੂ ਅੰਗਦ ਦੇਵ ਹੋ ਗਏ। ਅੱਜ ਤੋਂ ਬਾਅਦ ਜਿੰਨੇ ਦਿਨ ਅਸੀਂ ਸਰੀਰ ਵਿੱਚ ਅਸੀਂ ਭੋਏ ਬੈਠਾਂਗੇ, ਤੁਸੀਂ ਤਖਤ ਤੇ ਬੈਠੋਗੇ। ਅਸੀਂ ਸੰਗਤ ਵਿੱਚ ਉਪਦੇਸ਼ ਸੁਣਾਂਗੇ, ਤੁਸੀਂ ਤਖਤ ਤੇ ਬਹਿ ਕੇ ਉਪਦੇਸ਼ ਕਰੋਗੇ। ਹੇ ਗੁਰੂ ਅੰਗਦ ਦੇਵ ਜੀ, ਹੁਣ ਸੰਗਤ ਨੂੰ ਕੋਈ ਉਪਦੇਸ਼ ਕਰੋ, ਕਿਉਂਕਿ ਧੁਰ ਕੀ ਬਾਣੀ ਸ਼ੁਰੂ ਕਰਨੀ। ਹੱਥ ਜੋੜ ਕੇ ਕਿਹਾ, ਮਹਾਰਾਜ ਮੈਂ ਕੀ ਉਪਦੇਸ਼ ਕਰਾਂ? ਕਹਿੰਦੇ ਕੋਈ ਉਪਦੇਸ਼ ਦਿਓ, ਅੱਜ ਤੁਸੀਂ ਬੋਲਣਾ ਹੈ, ਅੱਜ ਅਸੀਂ ਸੰਗਤ ਵਿੱਚ ਬਹਿਣਾ ਹੈ। ਅੱਜ ਤੋਂ ਬਾਅਦ ਗੁਰੂ ਨਾਨਕ ਦਾ ਸਰੀਰ ਸੰਗਤ ਵਿੱਚ ਬੈਠੇਗਾ, ਜੋਤ ਗੁਰੂ ਅੰਗਦ ਸਾਹਿਬ ਦੇ ਸਰੀਰ ਵਿੱਚ ਹੈ, ਤੁਸੀਂ ਉਪਦੇਸ਼ ਦਿਓਗੇ। ਗੁਰੂ ਅੰਗਦ ਦੇਵ ਜੀ ਕੁਝ ਬੋਲੋ। ਫਿਰ ਅੱਖਾਂ ਜਲ ਨਾਲ ਭਰ ਗਈਆਂ। ਮਹਾਰਾਜ ਮੈਂ ਕੀ ਬੋਲਣਾ, ਤੁਹਾਡੇ ਸਾਹਮਣੇ ਮੈਂ ਕੀ ਬੋਲ ਸਕਦਾ? ਪਾਤਸ਼ਾਹ ਨੇ ਕਿਹਾ, ਬਸ ਇੱਕੋ ਹੀ ਗੱਲ ਅੱਜ ਕਹਿ ਕੇ ਸਮਾਪਤੀ ਕਰ ਦਿਓ। ਗੁਰੂ ਅੰਗਦ ਦੇਵ ਜੀ, ਤੁਸੀਂ 7 ਸਾਲ ਸਾਡੇ ਕੋਲ ਰਹਿ ਕੇ ਕੀ ਸਿੱਖਿਆ? 1532 ਈਸਵੀ ਤੋਂ ਲੈ ਕੇ 1539 ਈਸਵੀ ਤੱਕ ਕਰਤਾਰਪੁਰ ਵਿੱਚ ਰਹਿ ਕੇ ਤੁਸੀਂ ਸਾਡੇ ਕੋਲੋਂ ਕੀ ਸਿੱਖਿਆ? ਜੋ 7 ਸਾਲਾਂ 'ਚ ਸਿੱਖਿਆ ਉਹ ਦੱਸ ਦਿਓ। ਫਿਰ ਇੱਕੋ ਗੱਲ ਕਹੀ, ਸਾਧ ਸੰਗਤ, ਮੈਂ 7 ਸਾਲਾਂ ਵਿੱਚ ਇੱਕੋ ਹੀ ਗੱਲ ਸਿੱਖੀ ਹੈ। ਸਭ ਹੈਰਾਨ ਹੋ ਗਏ, 7 ਸਾਲਾਂ 'ਚ ਇੱਕੋ ਹੀ ਗੱਲ ਸਿੱਖੀ? ਮੈਂ 7 ਸਾਲਾਂ ਵਿੱਚ ਇੱਕੋ ਹੀ ਗੱਲ ਸਿੱਖੀ ਹੈ ਸਾਧ ਸੰਗਤ, ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਰਹਿ ਕੇ 7 ਸਾਲਾਂ ਵਿੱਚ ਮੈਂ ਇੱਕੋ ਹੀ ਗੱਲ ਸਿੱਖੀ ਹੈ, ਦੂਜੀ ਹੋਰ ਕੋਈ ਨਹੀਂ। ਉਹ ਪਤਾ ਕੀ? ਜੇ ਆਪਣੇ ਪਿਆਰੇ ਨੂੰ ਪਾਉਣਾ ਹੋਵੇ ਉਹਦੇ ਅੱਗੇ ਮਰਨਾ ਪੈਂਦਾ ਹੈ। ਜਿਹੜਾ ਮਰ ਨਹੀਂ ਸਕਦਾ ਉਹ ਪਿਆਰੇ ਨੂੰ ਪਾ ਨਹੀਂ ਸਕਦਾ। ਜੇ ਉਸ ਪਿਆਰੇ ਨੂੰ ਪਾਉਣਾ ਹੈ ਫਿਰ ਉਹਦੇ ਅੱਗੇ ਮਰ ਕੇ ਚੱਲਣਾ ਪੈਂਦਾ ਹੈ। ਜਿਉਂਦੇ ਹੋ ਕੇ ਨਹੀਂ ਤੁਸੀਂ ਚੱਲ ਸਕਦੇ, ਤੁਹਾਨੂੰ ਗੁਰੂ ਦੇ ਅੱਗੇ ਮੁਰਦਾ ਹੋਣਾ ਪੈਣਾ ਹੈ। ਗੁਰੂ ਕਬਰ ਦੀ ਨਿਆਈ ਹੈ, ਸਿੱਖ ਨੇ ਮੁਰਦਾ ਹੋ ਕੇ ਉਹਦੇ ਵਿੱਚ ਸਮਾਉਣਾ ਹੈ। ਜਿਹਨੂੰ ਭਾਈ ਗੁਰਦਾਸ ਸਾਹਿਬ ਕਹਿਣਗੇ, ਜੇ ਸਿੱਖ ਸਮਾਉਣਾ ਚਾਹੁੰਦਾ ਹੈ, ਮੁਰਦਾ ਹੋਏ ਮੁਰੀਦ ਸੋ ਗੁਰ ਗੋਰ ਸਮਾਵੇ। ਗੋਰ ਮੀਨਿੰਗ ਕਬਰ, ਗੁਰੂ ਦੀ ਕਬਰ ਭਾਵ ਗੁਰੂ ਵਿੱਚ ਸਮਾਉਣਾ ਚਾਹੁੰਦਾ, ਮੁਰਦਾ ਹੋਣ ਤੋਂ ਬਗੈਰ ਨਹੀਂ ਸਮਾ ਸਕਦਾ। ਕਬਰ ਮੁਰਦੇ ਨੂੰ ਥਾਂ ਦਿੰਦੀ ਹੈ।
ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿ ਇੱਕੋ ਹੀ ਗੱਲ ਸਿੱਖੀ ਹੈ, ਜੇ ਉਸ ਪਿਆਰੇ ਨੂੰ ਪਾਉਣਾ ਹੈ ਫਿਰ ਉਹਦੇ ਅੱਗੇ ਮਰ ਕੇ ਚੱਲਣਾ ਪੈਂਦਾ ਹੈ। ਜੇ ਉਹਦੇ ਅੱਗੇ ਮਰ ਨਹੀਂ ਸਕਿਆ ਫਿਰ ਤੇਰੇ ਸਿੱਖ ਹੋਣ ਤੇ ਧੁਤਕਾਰ ਹੈ, ਫਿਟਕਾਰ ਹੈ, ਤੂੰ ਕੁਝ ਵੀ ਨਹੀਂ ਪਾਇਆ। ਪਹਿਲਾ ਸ਼ਲੋਕ ਹਜ਼ੂਰ ਨੇ ਉਸ ਦਿਨ ਉਚਾਰਨ ਕੀਤਾ। 62 ਸ਼ਲੋਕਾਂ ਵਿੱਚੋਂ ਪਹਿਲਾ ਸ਼ਲੋਕ ਹੈ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਕੋਈ ਸ਼ਬਦ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਸਿਰਫ ਸ਼ਲੋਕ ਨੇ। ਪਹਿਲਾ ਸ਼ਲੋਕ ਉਸ ਦਿਨ ਮਹਾਰਾਜ ਨੇ ਕਿਹਾ। ਹਜ਼ੂਰ ਬੋਲੇ, ਸ਼ਲੋਕ ਮਹੱਲਾ ਦੂਜਾ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਜੇ ਉਹਦੇ ਨਾਲ ਨੇਹੁ ਨਿਭਾਉਣਾ ਹੈ ਨਾ, ਮਰ ਕੇ ਚੱਲ ਫਿਰ। ਇੱਕ ਵਾਰ ਆਖੋ waheguru waheguru. ਜਿਸ ਪਿਆਰੇ ਸਿਉ ਨੇਹੁ, ਪੜੋ, ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਣਾ। ਭਾਈ ਉਹ ਤੋਂ ਬਗੈਰ ਜੀਣਾ ਫਿਰ ਧੁਤਕਾਰ ਹੈ ਤੇਰੀ। ਜੇ ਤੂੰ ਉਹਦੇ ਸਾਹਮਣੇ ਸਲਾਮ ਜਵਾਬ ਕਰਨਾ ਫਿਰ ਨਹੀਂ ਪ੍ਰਵਾਨ ਹੋਣਾ, ਕਿਉਂਕਿ ਸਲਾਮ ਜਵਾਬ ਦੋਵੇਂ ਕਰੇ। ਇਹ ਵੀ ਗੁਰੂ ਅੰਗਦ ਸਾਹਿਬ ਦਾ ਸ਼ਲੋਕ ਹੈ। ਮਹਾਰਾਜ ਮਰਨਾ ਕਿਵੇਂ? ਕਹਿਣਗੇ ਸਲਾਮ ਕਰ ਪਰ ਮੂਹਰੇ ਜਵਾਬ ਨਾ ਕਰ ਗੁਰੂ ਦੇ। ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਹੀ ਪਾਏ। ਮੁਰਦਾ ਹੋ ਕੇ ਗੁਰੂ ਅੱਗੇ ਪ੍ਰਵਾਨ ਹੋਣਾ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣ, ਸਾਬਰ ਸਿਦਕ ਸ਼ਹੀਦ ਭਰਮ ਕੋ ਖੋਵਣ। ਭਾਈ ਤੈਨੂੰ ਮੁਰਦਾ ਹੋ ਕੇ ਚੱਲਣਾ ਪੈਣਾ। ਅੱਛਾ, ਮੁਰਦੇ ਦੀ ਕੋਈ ਮਰਜ਼ੀ ਨਹੀਂ, ਸਰੀਰ ਮਰਿਆ ਥੱਲੇ ਰੱਖ ਦਿਓ, ਬੈੱਡ ਤੇ ਪਾ ਦਿਓ, ਵਧੀਆ ਗਲੀਚਾ ਵਿਛਾ ਦਿਓ, ਤਾਂ ਵੀ ਕੋਈ ਫਰਕ ਨਹੀਂ। ਮੁਰਦੇ ਸਰੀਰ ਨੂੰ ਚੰਦਨ ਦੀ ਲੱਕੜ ਨਾਲ ਫੂਕ ਦਿਓ, ਉਹਨੂੰ ਤਾਂ ਵੀ ਕੋਈ ਫਰਕ ਨਹੀਂ ਪੈਣਾ। ਮੁਰਦੇ ਸਰੀਰ ਨੂੰ ਪਾਣੀ ਚ ਰੋੜ ਦਿਓ ਤਾਂ ਵੀ ਕੋਈ ਫਰਕ ਨਹੀਂ, ਗੰਦਗੀ ਸੁੱਟ ਦਿਓ ਤਾਂ ਵੀ ਕੋਈ ਫਰਕ, ਉਹ ਤੇ ਮਰ ਗਿਆ। ਮੁਰਦੇ ਸਰੀਰ ਨੂੰ ਕੋਈ ਫਰਕ ਨਹੀਂ। ਜਦੋਂ ਸਿੱਖ ਗੁਰੂ ਅੱਗੇ ਮੁਰਦਾ ਹੋ ਜਾਂਦਾ ਹੈ, ਗੁਰੂ ਉਹਨੂੰ ਥੱਲੇ ਬਿਠਾ ਦੇ, ਗੁਰੂ ਉਹਨੂੰ ਉਚਾਈ ਤੇ ਬਿਠਾ ਦੇ, ਗੁਰੂ ਉਹਨੂੰ ਕਿਸੇ ਜਗ੍ਹਾ ਤੇ ਲਾ ਦੇ, ਉਹ ਮੁਰਦਾ ਹੋ ਕੇ ਸਤ ਵਚਨ ਕਹਿੰਦਾ, ਉਹਦੀ ਕੋਈ ਮਰਜ਼ੀ ਨਹੀਂ ਕਿ ਨਾ ਕਰਨਾ। ਗੁਰੂ ਉਹਨੂੰ ਦੁੱਖ ਵਿੱਚ ਵੀ ਖੜਾ ਕਰਦਾ, ਉਹਦੀ ਕੋਈ ਮਰਜ਼ੀ ਨਹੀਂ, ਆਪਣੀ ਮਰਜ਼ੀ ਤਿਆਗ ਦਿੰਦਾ। ਇਹਨੂੰ ਮਹਾਰਾਜ ਨੇ ਮੁਰਦੇ ਦੀ ਡੈਫੀਨੇਸ਼ਨ ਬਾਣੀ ਵਿੱਚ ਕਹੀ ਹੈ, ਜੇ ਮਿਰਤਕ ਕੋ ਚੰਦਨ ਚੜਾਵੇ ਉਸ ਤੇ ਕਹੋ ਕਵਣ ਫਲ ਪਾਵੇ, ਜੇ ਮਿਰਤਕ ਕੋ ਵਿਸਟਾ ਮਾਹਿ ਰੁਲਾਈ ਤਾਂ ਮਿਰਤਕ ਕਾ ਕਿਆ ਘਟ ਜਾਈ। ਮੁਰਦੇ ਦਾ ਕੀ ਘਟਦਾ ਹੈ? ਏਦਾਂ ਸਿੱਖ ਦਾ ਕੁਝ ਵੀ ਨਹੀਂ ਘਟੇਗਾ।
ਉਹ ਗੁਰੂ ਅੱਗੇ ਮੁਰਦਾ ਹੋ ਜਾਂਦਾ ਬਸ। ਜੋ ਗੁਰੂ ਨੇ ਕਿਹਾ ਉਹਨੂੰ ਸਤ ਬਚਨ, ਸਤ ਬਚਨ। ਬਾਬਾ ਈਸ਼ਰ ਸਿੰਘ ਜੀ ਜਦੋਂ katha ਕਰਦੇ ਤਾਂ ਕਈ ਵਾਰ ਵਿੱਚ ਇੰਗਲਿਸ਼ ਦੇ ਵਰਡ ਬੋਲਦੇ। ਤਾਂ ਕਿਸੇ ਨੇ ਪੁੱਛਿਆ ਪਰਿਵਾਰ ਵਾਲੇ, ਕਹਿੰਦੇ ਬਾਬਾ ਜੀ ਵਿੱਚ ਵਿੱਚ ਕਦੇ ਕਦੇ ਤੁਸੀਂ ਅੰਗਰੇਜ਼ੀ ਦਾ ਸ਼ਬਦ ਕਹਿੰਦੇ ਹੋ, ਕਿੰਨੇ ਪੜ੍ਹੇ ਹੋ ਤੁਸੀਂ? ਬਾਬਾ ਜੀ ਕਹਿੰਦੇ 3 ਕਲਾਸ। ਤਾਂ ਪੁੱਛਣ ਵਾਲਾ ਕਹਿੰਦਾ ਬਾਬਾ ਜੀ ਤੀਜੀ 3 ਕਲਾਸਾਂ ਅੰਗਰੇਜ਼ੀ ਪੜ੍ਹਾਉਂਦੇ ਸੀ ਉਦੋਂ? ਤੀਜੀ ਕਲਾਸ ਤੱਕ ਅੰਗਰੇਜ਼ੀ ਪੜ੍ਹਾਉਂਦੇ ਸੀ? ਕਿਉਂਕਿ punjab ਵਿੱਚ ਤਾਂ ਅੰਗਰੇਜ਼ੀ ਜਿਹੜੀ ਉਹ 6ਵੀਂ ਕਲਾਸ ਤੋਂ ਫਿਰ ਬਾਅਦ ਉਦੋਂ ਸ਼ੁਰੂ ਹੁੰਦੀ ਸੀ, ਫਿਰ ਉਹ ਡੋਕਾ ਲਾ ਕੇ ਲਿਖਾਉਣਾ ਇਹ ਵੀ ਉਹ ਤਾਂ 6ਵੀਂ ਕਲਾਸ 'ਚ ਪੜ੍ਹਾਉਂਦੇ ਸੀ। ਬਾਬਾ ਜੀ ਤੀਜੀ ਕਲਾਸ ਵਿੱਚ ਅੰਗਰੇਜ਼ੀ ਪੜ੍ਹਾਉਂਦੇ ਸੀ? ਮਹਾਂਪੁਰਸ਼ ਹੱਸ ਪਏ, ਕਹਿੰਦੇ ਉਹ ਤੁਹਾਡੇ ਵਾਲੀਆਂ 3 ਨਹੀਂ ਪੜ੍ਹੇ ਅਸੀਂ, ਅਸੀਂ 3 ਕਲਾਸਾਂ ਪੜ੍ਹੇ ਹਾਂ, ਤੁਹਾਡੇ ਵਾਲੀਆਂ 3 ਨਹੀਂ ਪੜ੍ਹੇ। ਅਸੀਂ ਗੁਰੂ ਨਾਨਕ ਦੇ ਘਰ ਦੀਆਂ 3 ਕਲਾਸਾਂ ਪੜ੍ਹੇ ਹਾਂ। ਗੁਰੂ ਨਾਨਕ ਦੇ ਘਰ ਦੀਆਂ 3 ਕਲਾਸਾਂ ਪਤਾ ਕੀ ਨੇ? ਮਨ ਕਰਕੇ ਸਤ ਵਚਨ, ਕਰਮਾਂ ਕਰਕੇ ਸਤ ਵਚਨ, ਬਚਨਾਂ ਕਰਕੇ ਸਤ ਵਚਨ। ਇਹ ਨਹੀਂ ਕਿ ਬਾਹਰੋਂ ਬਚਨਾਂ ਕਰਕੇ ਕਹਿਣਾ ਸਤ ਵਚਨ, ਉੱਦਾਂ 8 ਵਚਨ ਹੀ ਹੈ, ਮੰਨਣਾ ਕੋਈ ਵੀ ਨਹੀਂ, ਏਦਾਂ ਨਹੀਂ ਹੈ। ਬਚਨ ਕਰਕੇ, ਕਰਮ ਕਰਕੇ, ਮਨ ਕਰਕੇ ਸਤ ਵਚਨ, ਸਤ ਵਚਨ, ਸਤ ਵਚਨ, ਬਸ 3 ਕਲਾਸਾਂ ਪੜ੍ਹੀਆਂ ਨੇ। ਇਹਨੂੰ ਕਹਿੰਦੇ ਨੇ ਮੁਰਦਾ ਹੋਣਾ, ਗੁਰੂ ਅੱਗੇ ਮੁਰਦਾ ਹੋਣਾ। ਪੜ੍ਹੋ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਐ, ਜਿਸ ਪਿਆਰੇ ਸਿਉ ਤਿਸ ਆਗੇ ਮਰ, ਤ੍ਰਿਗ ਜੀਵਨ ਸੰਸਾਰ ਤਾਕੇ ਪਾਛੈ ਜੀਵਣਾ, ਤ੍ਰਿਗ ਜੀਵਨ ਸੰਸਾਰ ਤਾਕੇ ਪਾਛੈ ਜੀਵਣਾ। 7 ਸਾਲਾਂ ਵਿੱਚ ਕੋਈ ਗੱਲ ਸਿੱਖੀ, ਬਸ ਉਹਦੇ ਅੱਗੇ ਮੁਰਦਾ ਹੋਣਾ ਹੈ। ਔਰ ਜਦੋਂ ਕੋਈ ਮੁਰਦਾ ਹੋ ਜਾਂਦਾ ਹੈ, ਗੁਰੂ ਉਹਨੂੰ ਕੀ ਦਿੰਦਾ ਹੈ? ਜਿਵੇਂ ਕਬਰ ਮੁਰਦੇ ਨੂੰ ਥਾਂ ਦੇ ਦਿੰਦੀ ਹੈ ਨਾ, ਜਿਵੇਂ ਕਬਰ ਮੁਰਦੇ ਨੂੰ ਆਪਣੇ ਵਿੱਚ ਸਮਾ ਲੈਂਦੀ ਹੈ। ਸਾਧ ਸੰਗਤ, ਇੱਕ ਨੁਕਤਾ ਹੋਰ ਧਿਆਨ ਨਾਲ ਸੁਣ। ਅੱਛਾ, ਜਦੋਂ ਸਰੀਰ ਮਰਦਾ ਹੈ, ਸਰੀਰ ਦੇ ਸਾਰੇ ਰੋਗ ਕਬਰ ਆਪਣੇ ਵਿੱਚ ਸਮਾ ਲੈਂਦੀ ਹੈ। ਮੁਰਦੇ ਸਰੀਰ ਤੋਂ ਲੋਕ ਡਰਦੇ ਨੇ। ਜਿੰਨੀ ਦੇਰ ਜਿਉਂਦਾ ਹੈ ਘਰ ਵਿੱਚ ਰੱਖਿਆ ਜਾ ਸਕਦਾ ਹੈ, ਸਰੀਰ ਮਰ ਜਾਏ ਕੁਝ ਘੰਟਿਆਂ ਬਾਅਦ ਡਰ ਦੇਣ ਲੱਗ ਪੈਂਦਾ ਹੈ। ਲੋਕੀ ਉਹਨੂੰ ਘਰ ਵਿੱਚ ਨਹੀਂ ਰੱਖਦੇ, ਛੇਤੀ ਨਾਲ ਸੰਸਕਾਰ ਦਾ ਪ੍ਰਬੰਧ ਕਰਨਗੇ, ਜਾਂ ਫਿਰ ਇੱਕੋ ਹੀ ਕੰਮ ਹੈ, ਜੇ 2 ਦਿਨ ਲੱਗਣੇ ਨੇ ਤੇ ਜਮ੍ਹਾਂ ਕਰਾ ਦਿਓ, ਘਰ ਤਾਂ ਕੋਈ ਵੀ ਨਹੀਂ ਰੱਖਦਾ। ਡਰ ਦੇਣ ਲੱਗ ਪੈਂਦਾ ਹੈ, ਇਹਨੂੰ ਘਰ ਵਿੱਚ ਨਾ ਰੱਖੋ, ਜਮ੍ਹਾਂ ਕਰਾ ਦਿਓ। ਉੱਥੇ ਤੁਸੀਂ ਵਿਦੇਸ਼ ਵੇਖਦੇ ਹੋ ਜਾ ਕੇ, ਬਾਹਰੋਂ ਆਉਣੇ ਕਿਸੇ ਨੇ, 4 ਦਿਨ ਲਾਸ਼ ਜਮ੍ਹਾਂ ਕਰਾ ਦਿਓ।
ਮੁਰਦੇ ਨੂੰ ਘਰ ਵਿੱਚ ਨਹੀਂ ਰੱਖਦੇ। ਜੇ ਫਿਰ ਰੋਗ ਹੋਵੇ ਤਦੋਂ ਤੁਹਾਨੂੰ ਕੋਈ ਵੀ ਨਹੀਂ ਰੱਖੇਗਾ, ਕਿਸੇ ਹੋਰ ਨੂੰ ਨਾ ਲੱਗ ਜਾਏ। ਸਰੀਰ ਨੇ ਕਿੰਨੇ ਵੀ ਪਾਪ ਕੀਤੇ ਹੋਣ, ਕਿੰਨੇ ਵੀ ਰੋਗ ਲੱਗੇ ਹੋਣ, ਵੱਡੇ ਤੋਂ ਵੱਡਾ ਰੋਗ ਹੋਵੇ, ਕਬਰ ਕਦੇ ਨਹੀਂ ਕਹਿੰਦੀ ਮੈਂ ਆਪਣੇ ਵਿੱਚ ਥਾਂ ਨਹੀਂ ਦੇਣੀ। ਕਬਰ ਰੋਗੀ ਤੋਂ ਰੋਗੀ ਦੇ ਸਰੀਰ ਨੂੰ ਸਮਾ ਲੈਂਦੀ ਹੈ। ਉਹ ਸਿੱਖਾ ਤੂੰ ਕਿੰਨਾ ਵੀ ਪਾਪੀ ਹੋਵੇ, ਜਿੱਦਣ ਗੁਰੂ ਗੋਰ ਕੋਲ ਮੁਰਦਾ ਹੋ ਕੇ ਆਉਣਾ, ਗੁਰੂ ਸਾਰੇ ਪਾਪ ਸਮਾ ਲੈਂਦਾ ਹੈ, ਹੋਰ ਕਿਸੇ ਵਿੱਚ ਨਹੀਂ ਸਮਾ ਸਕਦੇ। ਗੁਰੂ ਦੀ ਗੋਦ ਵਿੱਚ, ਗੁਰੂ ਦੀ ਗੋਰ ਵਿੱਚ ਸਾਰੇ ਹੀ ਪਾਪ ਸਮਾ ਜਾਣਗੇ। ਤੂੰ ਕਿੰਨਾ ਵੱਡਾ ਪਾਪੀ ਹੋਵੇਂ, ਪਾਪੀ ਤੋਂ ਪਾਪੀ ਬੰਦੇ ਨੂੰ ਗੁਰੂ ਗੋਰ ਆਪਣੇ ਵਿੱਚ ਥਾਂ ਦੇ ਦਿੰਦਾ ਹੈ। ਪਰ ਸ਼ਰਤ ਇੱਕ ਹੈ, ਮੁਰਦਾ ਹੋਣਾ ਪੈਣਾ। ਮੁਰਦੇ ਦਾ ਅਰਥ ਮਨ ਦੀ ਮਰਜ਼ੀ ਤਿਆਗਣੀ ਪੈਣੀ ਹੈ। ਮਨ ਮਰਜ਼ੀ ਨਹੀਂ ਕਰ ਸਕਦਾ। ਮਨ ਮਰਜ਼ੀ ਨਾਲ ਖਾਣਾ ਹੈ, ਨਹੀਂ। ਮਨ ਮਰਜ਼ੀ ਨਾਲ ਉੱਠਣਾ ਹੈ, ਨਹੀਂ। ਮਨ ਮਰਜ਼ੀ ਨਾਲ ਪਹਿਨਣਾ ਹੈ, ਨਹੀਂ ਕਰ ਸਕਦਾ। ਜੋ ਗੁਰੂ ਨੇ ਕਿਹਾ ਉਹ ਕਰਨਾ ਪੈਣਾ। ਗੁਰੂ ਹੁਕਮ ਦੇਗਾ, ਬਾਬਾ ਗੋਰਖਣ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ, ਮਨ ਮੈਂ ਚੱਲੇ ਵਿਕਾਰ। ਲੋਕਾਂ ਦੀ ਤਰ੍ਹਾਂ ਨਹੀਂ ਤੂੰ ਖਾ ਭੋਗ ਸਕੇਗਾ, ਤੈਨੂੰ ਬਦਲਾਵ ਕਰਨਾ ਪੈਣਾ, ਤੈਨੂੰ ਗੁਰੂ ਦੀ ਮਰਜ਼ੀ ਦੇ ਮੁਤਾਬਕ ਚੱਲਣਾ ਪੈਣਾ। ਤੂੰ ਆਪਣੀ ਮਰਜ਼ੀ ਤਿਆਗ ਕੇ ਮੁਰਦਾ ਹੋਏਗਾ, ਫਿਰ ਗੁਰੂ ਗੋਰ ਵਿੱਚ ਸਮਾਏਗਾ। ਅੱਛਾ, ਫਿਰ ਗੁਰੂ ਕੀ ਦਿੰਦਾ ਹੈ? ਸਾਰੇ ਪਾਪ ਪਾਪ ਕਰਨ ਤੋਂ ਬਾਅਦ ਗੁਰੂ ਵਿੱਚ ਆ ਕੇ ਸਮਾ ਗਏ, ਨਿਰਮਲ ਹੋ ਗਏ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਭਾਏ, ਸਾਧ ਸ਼ਰਨ ਨਾਨਕ ਤੇ ਆਏ। ਉਹ ਗੁਰੂ ਦੀ ਸ਼ਰਨ ਵਿੱਚ ਆ ਗਏ, ਮਸਤਕ ਦੇ ਭਾਗ ਚੰਗੇ, ਔਰ ਗੁਰੂ ਨੇ ਉਹਨਾਂ ਦੇ ਸਾਰੇ ਪਾਪ ਮਿਟਾ ਦਿੱਤੇ। ਫਿਰ ਦਿੱਤਾ ਕੀ? ਪਾਤਸ਼ਾਹ ਕਹਿੰਦੇ ਦੋ ਚੀਜ਼ਾਂ ਮਿਲਦੀਆਂ। ਜਿਵੇਂ ਕੋਈ ਨੌਕਰ ਮਾਲਕ ਦੀ ਆਗਿਆ ਵਿੱਚ ਚੱਲਦਾ ਹੈ ਨਾ, ਮਾਲਕ ਉਹਨੂੰ ਦੋ ਚੀਜ਼ਾਂ ਦਿੰਦਾ ਹੈ। ਇੱਕ ਤੇ ਉਹਦੀ ਤਨਖਾਹ ਵਿੱਚ ਵਾਧਾ ਕਰਦਾ ਹੈ ਕਿ ਇਮਾਨਦਾਰ ਹੈ, ਇਹਦੀ ਤਨਖਾਹ ਵਧਾਓ। ਇਮਾਨਦਾਰ ਬੜਾ, ਇਹਦੀ ਤਨਖਾਹ ਵਧਾ ਦਈਏ, ਕਿਤੇ ਚਲਾ ਨਾ ਜਾਵੇ। ਕਿਉਂ? ਇਮਾਨਦਾਰ ਨੌਕਰ ਮਿਲਦੇ ਨਹੀਂ, ਵਫਾਦਾਰ ਬੰਦੇ ਲੱਭਣੇ ਔਖੇ ਨੇ, ਇਸ ਲਈ ਫਿਰ ਉਹਨਾਂ ਦੀ ਤਨਖਾਹ ਮਾਲਕ ਵਧਾਉਂਦਾ ਹੈ, ਇਹ ਪੁਰਾਣਾ ਹੈ, ਇਹਨੂੰ ਰੱਖੀਏ। ਔਰ ਦੂਜਾ, ਮਾਲਕ ਦੀ ਆਗਿਆ ਵਿੱਚੋਂ ਚੱਲਦਾ ਹੈ, ਇਸ ਲਈ ਮਾਲਕ ਉਹਦੀ ਸੋਭਾ ਵਧਾਉਂਦਾ ਹੈ, ਉਹਦੀ ਵਡਿਆਈ ਵਧਾਉਂਦਾ ਹੈ। ਮਾਲਕ ਉਹਨੂੰ ਆਪਣੇ ਨਾਲ ਬਿਠਾਉਣ ਲੱਗ ਪੈਂਦਾ ਹੈ, ਆਪਣੇ ਘਰ ਦੀਆਂ ਸਲਾਹਾਂ ਕਰਨ ਲੱਗ ਪੈਂਦਾ ਹੈ। ਮਾਲਕ ਉਹਨੂੰ ਸੋਭਾ ਇੰਨੀ ਦਿੰਦਾ ਹੈ, ਇਹ ਪੁਰਾਣਾ ਤੇ ਵਫਾਦਾਰ ਮੇਰਾ ਨੌਕਰ ਹੈ, ਇੰਨੇ ਸਾਲਾਂ ਤੋਂ ਮੇਰੇ ਕੋਲ ਕੰਮ ਕਰ ਰਿਹਾ ਹੈ। ਫਿਰ ਮਾਲਕ ਇੱਕ ਸੋਭਾ ਹੋਰ ਦਿੰਦਾ ਹੈ, ਉਹ ਪਤਾ ਕੀ, ਲੱਖਾਂ ਰੁਪਏ ਦੀ ਟ੍ਰਾਂਜੈਕਸ਼ਨ ਜਿਹੜੀ ਹੈ ਉਹਦੇ ਰਾਹੀਂ ਕਰਾਉਣ ਲੱਗ ਪੈਂਦਾ। ਆਹ 2 ਲੱਖ ਉੱਥੇ ਫੜਾ ਕੇ ਆਈ, ਆਹ 4 ਲੱਖ ਰੁਪਈਆ ਉਹਨੂੰ ਦੇ ਆਈ, ਆਹ 50,000 ਰੁਪਈਆ ਉਹਨੂੰ ਫੜਾ ਕੇ ਆਈ। ਇੰਨਾ ਵਿਸ਼ਵਾਸ।
ਕੁਝ ਸੈਂਕੜੇ ਹਜ਼ਾਰਾਂ ਰੁਪਏ ਦੀ ਨੌਕਰੀ ਕਰਨ ਵਾਲੇ ਬੰਦੇ ਨੂੰ ਲੱਖਾਂ ਰੁਪਈਆ ਮਾਲਕ ਉਹਦੇ ਹੱਥ ਵਿੱਚ ਫੜਾ ਦਿੰਦਾ ਹੈ, ਆ ਫੜ, ਆ ਲੱਖ ਰੁਪਈਆ, ਉਹਨੂੰ 2 ਲੱਖ ਫੜਾਇਆ। ਪਤਾ ਵਿਸ਼ਵਾਸ ਕਿਉਂ ਹੈ? ਸੋਭਾ, ਵਡਿਆਈ ਇਸ ਵਾਸਤੇ ਕਿਉਂਕਿ ਉਹ ਵਫਾਦਾਰ ਹੈ, ਇਮਾਨਦਾਰ ਹੈ। ਤੁਹਾਨੂੰ ਪਤਾ ਹੋਣਾ ਹੈ, ਉੱਥੇ ਤੁਸੀਂ ਵੇਖੋਗੇ ਲੱਖਾਂ ਰੁਪਏ ਦਾ ਝੋਲਾ ਨੌਕਰ ਦੇ ਹੱਥ ਵਿੱਚ ਹੁੰਦਾ ਹੈ, ਮਾਲਕ ਕੋਲ ਨਹੀਂ। ਮਾਲਕ ਉਹਨੂੰ ਤਾਂ ਫੜਾਉਂਦਾ ਹੈ, ਉਹ ਵਫਾਦਾਰ ਹੈ, ਇਮਾਨਦਾਰ ਹੈ, ਪੁਰਾਣਾ ਹੋ ਗਿਆ, ਦੋ ਚੀਜ਼ਾਂ ਦੇ ਦਿੱਤੀਆਂ ਨੇ, ਤਨਖਾਹ ਵੀ ਵਧਾਈ, ਸੋਭਾ ਤੇ ਵਡਿਆਈ ਵੀ ਮਿਲੀ। ਪਰ ਉਹਦੀ ਇੱਕ ਸ਼ਰਤ ਹੈ, ਇੱਧਰ ਧਿਆਨ ਦਿਓ। ਗੁਰੂ ਦਾ ਜਦੋਂ ਕੋਈ ਵਫਾਦਾਰ ਹੋ ਕੇ ਹੁਕਮ ਮੰਨਦਾ ਹੈ, ਉਹਦੀ ਰਜ਼ਾ ਵਿੱਚ ਚੱਲਦਾ ਹੈ, ਉਹਦਾ ਹੁਕਮ ਮੰਨ ਕੇ ਸਿੱਖ ਤੁਰਦਾ ਹੈ, ਉਹਦੀ ਵਡਿਆਈ ਰਜ਼ਾ ਵਿੱਚ ਤੁਰਨ ਲੱਗ ਪੈਂਦਾ ਹੈ, ਗੁਰੂ ਫਿਰ ਦੋ ਚੀਜ਼ਾਂ ਦਿੰਦਾ ਹੈ। ਇੱਕ ਤੇ ਉਹਦੇ ਨਾਮ ਸਿਮਰਨ ਦੀ ਤਨਖਾਹ ਵਿੱਚ ਵਾਧਾ ਕਰਦਾ ਹੈ, ਉਹਦਾ ਸਿਮਰਨ ਵੱਧਦਾ ਹੈ, ਉਹਦੇ ਗੁਣ ਵੱਧਦੇ ਨੇ, ਉਹਦਾ ਜਤ, ਸਤ, ਸਬਰ, ਸੰਤੋਖ, ਇਹ ਗੁਣ ਨੇ। ਇਹ ਗੁਣਾਂ ਦੀ ਤਨਖਾਹ ਵਿੱਚ ਗੁਰੂ ਵਾਧਾ ਕਰਨ ਲੱਗ ਪੈਂਦਾ ਹੈ। ਔਰ ਦੂਸਰਾ ਫਿਰ ਗੁਰੂ ਵਡਿਆਈ ਦਿੰਦਾ ਆਪਣੇ ਸੇਵਕ ਨੂੰ। ਵਡਿਆਈ ਸੋਭਾ ਇੰਨੀ ਦੇਗਾ, ਉਹਦਾ ਕਿਹਾ ਹੋਇਆ ਕੰਮ ਇੱਕਦਮ ਪੂਰਾ ਹੋਣ ਲੱਗ ਪੈਂਦਾ। ਉਹ ਕੁਝ ਵੀ ਸੋਚੇ ਕਾਰਜ ਹੋਣ ਲੱਗ ਪੈਂਦੇ ਨੇ। ਉਹ ਕਿਸੇ ਦੀ ਅਰਦਾਸ ਕਰਦਾ, ਉਹਦਾ ਕੰਮ ਹੋ ਜਾਂਦਾ। ਲੋਕਾਂ ਵਿੱਚ ਉਹਦੀ ਸੋਭਾ ਵਡਿਆਈ ਵੱਧਦੀ ਹੈ। ਸਾਧ ਸੰਗਤ, ਇਸ ਤਰ੍ਹਾਂ ਦੇ ਮੈਂ ਗ੍ਰੰਥੀ ਵੇਖੇ ਨੇ ਜਿਨ੍ਹਾਂ ਨੂੰ ਲੋਕ ਆ ਕੇ ਮੱਥੇ ਟੇਕਦੇ ਸਨ। ਪਤਾ ਕਿਉਂ? ਬਾਬਾ ਜੀ ਤੁਸੀਂ ਅਰਦਾਸ ਕੀਤੀ, ਇੰਨੇ ਸਾਲਾਂ ਬਾਅਦ ਸਾਡੇ ਬੱਚਾ ਹੋ ਗਿਆ। ਦੇਣ ਵਾਲਾ ਤਾਂ ਗੁਰੂ ਹੈ। ਸੇਵਕ ਦੀ ਵਡਿਆਈ ਪਤਾ ਕਿਉਂ? ਉਹ ਗੁਰੂ ਦਾ ਵਫਾਦਾਰ ਹੋ ਕੇ ਸੇਵਾ ਕਰਦਾ।